ਅਕਾਲ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਸਵੇਰ ਸਵੇਰ ਦਾ ਤੇ ਆਪਾਂ ਲਾਉਣ ਲੱਗੇ ਹੋਏ ਆ ਸਬਜ਼ੀਆਂ ਬਾਹਰੇ ਹਨਾ। ਜਿਵੇਂ ਆਪਾਂ ਕਹਿੰਦੇ ਆ ਆਰਗੈਨਿਕ ਸਬਜ਼ੀ ਆ ਹਨਾ, ਇਹਨਾਂ 'ਚ ਸਾਰੇ 'ਚ ਆਪਾਂ ਜਿਹੜਾ ਹੈਗਾ ਪੋਲਟਰੀ ਦਾ ਹੀ ਰੇਹ ਪਾਉਣੇ ਆ, ਹੋਰ ਕੋਈ ਪੈਸਟੀਸਾਈਡ ਵਗੈਰਾ ਜਾਂ ਕੁਛ ਨਹੀਂ, ਕੋਈ ਰੇਹ ਸਪਰੇਅ ਕੁਛ ਨਹੀਂ ਉਹ ਕਰਦੇ ਹੈਗੇ। ਤੇ ਭਿੰਡੀਆਂ ਤੇ ਉਹ ਲਾਉਣੇ ਆ ਗੁਆਰੇ ਦੇ ਬੀ। ਆਹ ਦੇਖੋ, ਇਹ ਹੁਣ ਆਪਾਂ ਲਾਵਾਂਗੇ। ਇੱਕ ਆ ਧਨੀਆ ਲਿਆਂਦਾ ਗਰਮੀ ਵਾਲਾ, ਗਰਮੀਆਂ 'ਚ ਹੁੰਦਾ ਜਿਹੜਾ, ਇਹ ਛਾਂ 'ਚ ਅੰਦਰ ਆਪਣੇ ਛਾਂ ਵੱਧ ਰਹਿੰਦੀ ਆ, ਉੱਥੇ ਲਾ ਦਾਂਗੇ। ਸਵੇਰ ਸਵੇਰ ਦਾ ਟਾਈਮ ਆ ਹਨਾ, ਹੁਣ ਇਹ ਹੋ ਗਿਆ ਵੀ ਇਹ ਲਾ ਕੇ ਪਾਣੀ ਛੱਡ ਦਿਓ। ਉਧਰ ਤਾਂ ਅਸੀਂ ਲਾ ਤੇ ਪਾਣੀ ਛੱਡਤਾ ਉਧਰ। ਤੇ ਚਲੋ ਜੀ, ਫਿਰ ਹੁਣ ਲਾ ਲਈਏ ਬੀ ਹਨਾ, ਫਿਰ ਤੁਹਾਨੂੰ ਹਰੇ ਹੋਏ ਦਿਖਾਵਾਂਗੇ। ਅੰਦਰ ਤਾਂ ਟਮਾਟਰ ਲੱਗਣ ਲੱਗ ਗਏ, ਮਿਰਚਾਂ ਵੀ ਲੱਗਣ ਲੱਗ ਗਈ ਅੰਦਰ। ਜਿਹੜੀਆਂ ਆਪਾਂ ਅੰਦਰ ਲਾਈਆਂ ਨੇ ਮਿਰਚਾਂ ਤੇ ਟਮਾਟਰਾਂ ਨੇ ਫਲ ਚੱਕ ਲਏ। ਦੇਖੋ, ਥੋੜੀ ਜਿਹੀ ਮਿਹਨਤ ਕਰਦੇ ਆ ਹਨਾ, ਵਧੀਆ ਆਪਦੇ ਜੋਗੀ ਸਬਜ਼ੀ ਹੋ ਜਾਂਦੀ ਆ। ਤੇ ਜਿਵੇਂ ਕੱਲ ਉਹ ਵੀਰ ਆਏ ਸੀ, ਉਹ ਐਂ ਕਹਿੰਦੇ ਸੀਗੇ, ਅਸੀਂ ਹੱਸਣ ਲੱਗ ਗਏ ਸੀ ਕਿ ਵੀਰੇ ਅਸੀਂ ਤਾਂ ਸਬਜ਼ੀਆਂ ਵੀ ਆਰਗੈਨਿਕ ਖਾਂਦੇ ਆ। ਕਹਿੰਦੇ ਤੁਸੀਂ ਤਾਂ ਫਲ ਵੀ ਘਰੇ ਲਾ ਰੱਖੇ ਨੇ, ਸਬਜ਼ੀਆਂ ਵੀ ਲਾ ਰੱਖੀਆਂ ਨੇ। ਤੇ ਚਲੋ ਹੁਣ ਆਪਾਂ ਸਵੇਰੇ ਸਵੇਰੇ ਇੱਧਰੋਂ ਕੰਮ ਨਿਬੇੜ ਦਿੰਨੇ ਆ, ਅੰਦਰੋਂ ਮੈਂ ਕਰ ਲਏ, ਬਾਕੀ ਕੰਮ ਧੰਦੇ ਫੇਰ ਕਰ ਲਾਂਗੇ। ਤੇ ਚਲੋ ਠੀਕ ਆ ਜੀ, ਹੁਣ ਲਾ ਲਈਏ ਇਹਨਾਂ ਨੂੰ, ਪਾਣੀ ਪੂਣੀ ਛੱਡ ਦਈਏ, ਫੇਰ ਮਿਲਦੇ ਆ। ਆਪਣੇ ਆ ਗਈ ਫੀਡ ਦੀ ਲੱਗੀ ਹੈ ਨਾ, ਅੰਦਰ ਲਹਾਵਾਂਗੇ ਕੁਛ, ਕੁਛ ਉੱਥੇ ਲਹਾ ਦਾਂਗੇ। ਫਿਰ ਮੀਂਹ ਕਣੀ ਆ ਜਾਂਦਾ, ਹੁਣ ਬਰਸਾਤਾਂ ਦਾ ਮੌਸਮ ਆ, ਫਿਰ ਔਖਾ ਹੋ ਜਾਂਦਾ ਹਨਾ। ਅਲੱਗ-ਅਲੱਗ ਥਾਂ ਤੇ ਲਹਾ ਲੈਂਦੇ ਆ।
ਲੈ ਫਤਿਹ ਬੋਲੀ ਕੁਰਸੀ ਪਾ ਦੇ।
ਦੂਏ ਲੋਟ ਲਾਵਾਂ ਤੇ ਪਾਟੀ ਹੋਈ ਐ।
हाँ?
ਪਾਟ ਗਈ?
नहीं, पहले से फटी है।
ਤੂੰ ਡੁੱਲੇ ਨਾ ਵਿਹੜੇ ਚਕਾਉਣੀ ਆ ਬੋਰੀ।
ना डुली ना।
ਨਹੀਂ, ਇਹ ਬੋਰੀ ਐ ਕਰ, ਅੰਦਰ ਲਾ ਦੇ ਇਹਨਾਂ ਨੂੰ ਆਪ ਨੂੰ ਪਾਉਣ ਨੂੰ, ਉਧਰ ਇੱਕ ਉਰੇ ਧਰ ਦੇ ਜਾ ਕੇ।
ਲਓ ਜੀ, ਪਾਣੀ ਪਤਾ ਲੈ ਜਾਓਗੇ ਤੁਸੀਂ?
ਹਾਂ, ਮੈਂ ਲੈ ਜਾਣਾ ਪਾਣੀ, ਉੱਥੋਂ ਵੀ ਬਣਾ ਲਈ।
ਕਿਵੇਂ?
ਉੱਥੇ ਵੀ ਬਣਾ ਲਈ ਚਾਹੇ। ਹੋ ਗਈ ਜੀ, ਠੀਕ ਹੈ।
ਚਾਹ ਵੀ ਬਣਾਉਣੀ ਹੈ ਜੀ?
ਚਾਹ ਪੀਓਗੇ? ਪੀ ਲਓ ਘੁੱਟ ਯਾਰ। ਉਹ ਬਾਰੇ ਤਾਂ ਨਹੀਂ ਕੋਈ ਬੰਦਾ।
ਟਾਈਮ ਹੋ ਗਿਆ ਦੁਪਹਿਰ ਦਾ ਹਨਾ। ਅੱਜ ਕੋਈ ਵੀਡੀਓ ਆਪਾਂ ਉਸ ਤੋਂ ਬਾਅਦ ਸਵੇਰ ਤੋਂ ਬਾਅਦ ਸ਼ੂਟ ਨਹੀਂ ਕਰੀ। ਵੀਰੇ ਆਏ ਹਨਾ, ਚੂਚੇ ਵਗੈਰਾ ਲੈ ਗਏ ਤੇ ਫੀਡ ਲੈ ਗਏ। ਤੇ ਉਸ ਤੋਂ ਬਾਅਦ ਇਹ ਸੀਗਾ ਵੀ ਅੱਜ ਹਨਾ ਆਪਣੇ ਸਰੀਕੇ 'ਚ ਇੱਕ ਦੀਦੀ ਦੀ ਡੈਥ ਹੋਈ ਸੀਗੀ ਰਾਤ, ਤਾਂ ਕਰਕੇ ਥੋੜਾ ਮਨ ਅੱਜ ਉਦਾਸ ਸੀਗਾ ਤੇ ਉਧਰ ਸੰਸਕਾਰ ਤੇ ਗਏ ਹਨਾ, ਤੇ ਜਸਨੀਤ ਦੀ ਸਾਂਭ ਸੰਭਾਲ ਹੋ ਗਈ।
ਤੇ ਉਹ ਦੀਦੀ ਹਨਾ ਇੱਥੇ ਸਕੂਲ 'ਚ ਆਪਣੇ ਹੈਗੇ ਵੀ ਸਰੀਕੇ 'ਚੋਂ ਸੀ, ਸਾਹਮਣੇ ਆਂਗਣਵਾੜੀ 'ਚ ਜੌਬ ਕਰਦੇ ਸੀਗੇ। ਤੇ ਜ਼ਿਆਦਾ ਹਨਾ ਜਿਵੇਂ ਆਪਾਂ ਕਹਿੰਦੇ ਡੇਲੀ ਮਿਲਦੇ ਗਿਲਦੇ ਰਹਿੰਦੇ ਸੀ ਤੇ ਮੈਨੂੰ ਹੱਸਣ ਲੱਗ ਜਾਂਦੀ ਸੀ ਵੀ ਤੂੰ ਆ ਜਾਇਆ ਕਰ ਜਸਨੀਤ ਨੂੰ ਲੈ ਕੇ ਹਨਾ। ਮੈਂ ਕਹਿੰਦੀ ਸੀ ਵੀ ਜ਼ਿਆਦਾ ਦੇ ਤਾਈ ਜੀ ਇੱਥੇ ਨੇ, ਮੈਨੂੰ ਆਉਣ ਦੀ ਕੀ ਲੋੜ ਆ, ਤਾਈ ਜੀ ਲੈ ਕੇ ਜਾਣ, ਤਾਈ ਜੀ ਸੰਭਾਲਣ ਹਨਾ। ਦੇਖੋ ਜੀ, ਐ ਪਿਆਰ ਬਣਿਆ ਰਹਿੰਦਾ ਆਪਣਾ ਹਨਾ ਉਧਰ ਉਧਰ ਹੀ। ਤੇ ਅੱਜ ਮਨ ਮਤਲਬ ਉਦਾਸ ਸੀ। ਹੁਣ ਦੁਪਹਿਰ ਦਾ ਟਾਈਮ ਆ, ਹੁਣ ਆਪਾਂ ਸਾਂਭ ਸੰਭਾਲ ਕਰਦੇ ਆ ਉਧਰ ਚਿਕਸ ਦੀ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਹਨਾ। ਲਓ ਜੀ, ਹੁਣ ਆਪਾਂ ਉਹਨਾਂ ਨੂੰ ਫੀਡ ਪਾ ਦਈਏ, ਦੁਪਹਿਰ ਦਾ ਖਾਣਾ ਦਾਣਾ ਜਿਹੜਾ ਉਹ ਦਿੰਨੇ ਆ। ਤੇ ਜਿਉਂਦੇ ਜੀਆਂ ਦੇ ਹਨਾ ਇਹੋ ਜਿਹੇ ਕੰਮ ਧੰਦੇ ਚੱਲੀ ਜਾਂਦੇ ਨੇ ਜਿਨ੍ਹਾਂ ਨਾਲ ਜੀ ਲੱਗਦਾ। ਆ ਜਾਓ, ਆ ਜਾਓ, ਦਿਖਾਉਣੇ ਆ ਫਾਰਮ ਦਾ ਵੀ ਵੀ ਕਿਸ ਤਰ੍ਹਾਂ ਦਾ। ਪਹਿਲਾਂ ਤਾਂ ਸਭ ਤੋਂ ਪਹਿਲਾਂ ਜਦੋਂ ਫਾਰਮ 'ਚ ਜਾਣਾ ਹਨਾ, ਜੁੱਤੇ ਚੱਪਲਾਂ ਆਪਾਂ ਨੂੰ ਬਦਲਣੀਆਂ ਪੈਂਦੀਆਂ ਨੇ ਤੇ ਚੇਂਜ ਕਰਕੇ ਜਿਵੇਂ ਲਓ ਜੀ, ਇਹ ਹੈਗਾ ਟਾਈਮ ਦੁਪਹਿਰ ਦਾ, ਦੁਪਹਿਰ ਦਾ ਇਹਨਾਂ ਦਾ ਖਾਣਾ ਦਾਣਾ ਹਨਾ। ਜਿਹੜੇ ਵੀਰ ਭੈਣਾਂ ਪੁੱਛਦੇ ਨੇ ਜਿਨ੍ਹਾਂ ਨੇ ਫਾਰਮ ਸ਼ੁਰੂ ਕਰਨਾ ਹਨਾ, ਤੇ ਬਹੁਤ ਵਧੀਆ ਕੰਮ ਆ ਜੀ। ਜਿਵੇਂ ਅੱਗੇ ਸਰਦੀ ਆਉਂਦੀ ਆ ਹਨਾ, ਉਸ ਆਂਡੇ ਦੀ ਆਪਾਂ ਸੇਲ ਕਰ ਸਕਦੇ ਆ। ਤੇ ਪਾਈ ਆ ਉਧਰ, ਪਾਈ ਨਹੀਂ ਹੈਗੀ ਤੇ ਪਈ ਤੇਰੇ ਅੰਕਲ ਵਾਲੇ ਚੈਨਲ ਤੇ ਪਾਈ ਆ।
ਨਾ ਜੀ।
ਲਓ ਜੀ, ਆਪਣੇ ਕੋਲੇ ਆਇਆ ਹਨਾ ਮੁੰਡਾ ਪਹੁੰਚਿਆ, ਕਹਿੰਦਾ ਤੁਸੀਂ ਮੇਰੀ ਵੀਡੀਓ ਨਹੀਂ ਪਾਈ ਹੈਗੀ ਹਨਾ। ਇਹ ਵੀ ਆਪਾਂ ਤੋਂ ਚਿਕਸ ਲੈ ਕੇ ਜਾਂਦਾ, ਛੋਟਾ ਬੱਚਾ। ਦੇਖੋ ਛੋਟੇ ਬੱਚਿਆਂ ਨੂੰ ਉਦਾਂ ਹੀ ਉਹ ਹੁੰਦਾ। ਇਹਦੀ ਵੀਡੀਓ ਉਸ ਦਿਨ ਬਣੀ ਸੀ ਤੇ ਉਹ ਆਪਾਂ ਗਰੇਵਾਲ ਪੋਲਟਰੀ ਕਿੰਗ ਚੈਨਲ ਤੇ ਪਾਈ ਆ।
ਬਾਹਲਾ ਕਰੇਜ ਹੈ ਇਹਨੂੰ ਤਾਂ।
ਮੇਰੇ ਵਾਲਾ ਚੈਨਲ ਦੇਖਦਾ ਹੁੰਦਾ ਤੂੰ?
ਓਕੇ।
ਹਾਂਜੀ।
Grewal Punjabi vlogs ਤੋਂ ਸਾਰੇ ਵਲੌਗ ਦੇਖਦਾ?
ਦੇਖਦਾ ਹੈ।
ਤੁਹਾਡੀ ਵੀਡੀਓ ਮੂਹਰੇ ਆ ਜਾਂਦੀ ਹੈ ਜੀ ਪਹਿਲਾਂ।
ਅੱਛਾ, ਤੇ ਸਬਸਕ੍ਰਾਈਬ ਕਰਿਆ ਹੂੰ?
ਨੋਟੀਫਿਕੇਸ਼ਨ ਔਨ ਕੀਤੀ ਆ।
ਓਕੇ, thank you ਪੁੱਤ। ਤੇ ਹੁਣ ਇਹ ਦੁਪਹਿਰ ਦਾ ਖਾਣਾ ਦਾਣਾ
ਹਾਂਜੀ।
ਹਨਾ, ਤੂੰ ਵੀ ਇਹੀ ਸਾਂਭ ਸੰਭਾਲ ਕਰਦਾ ਹੁੰਦਾ?
ਉਹਨਾਂ ਮੂਹਰੇ ਤਾਂ ਖੁੱਲ੍ਹਾ ਹੀ ਪਿਆ ਰਹਿੰਦਾ।
ਆਪਾਂ ਵੀ ਖੁੱਲਾ ਰੱਖਦੇ ਆ। ਦੇਖ,
ਬਸ ਇਹ ਜਦੋਂ ਮੁੱਕ ਜਾਂਦਾ ਹੋਰ ਪਾ ਦਿੰਦੇ ਆ, ਜਾਣੀ ਆਈਂ ਹੁੰਦਾ, ਖੁੱਲ੍ਹਾ ਹੀ ਹੁੰਦਾ।
ਆਪਾਂ ਉਹਦੀ ਸਾਰਾ ਦਿਨ ਧਿਆਨ ਰੱਖਣਾ ਪੈਂਦਾ ਇਹਨਾਂ ਦਾ, ਸਾਰਾ ਦਿਨ।
ਇਹ ਛੋਟੇ ਨੇ ਹਨਾ ਫਿਰ ਇੱਧਰਲੇ।
ਹਾਂ, ਅਲੱਗ-ਅਲੱਗ ਹੁੰਦੇ ਨੇ ਅਲੱਗ-ਅਲੱਗ ਪੋਰਸ਼ਨਾਂ 'ਚ।
ਹੂੰ।
ਤੇ ਬਾਕੀ ਮੈਂ ਨਾ ਮੇਰੇ ਸਬਸਕ੍ਰਾਈਬਰ ਵੀ ਪੁੱਛਦੇ ਰਹਿੰਦੇ ਨੇ ਫਾਰਮ ਬਾਰੇ, ਇੱਕ ਦਿਨ ਫੇਰ ਵੀ ਦੱਸੂ।
ਪਾ ਦੋ।
ਤੇ ਹੁਣ ਆਪਾਂ ਦਿਖਾ ਦਿੰਦੇ ਆ ਕਿ ਆਹ ਦੇਖੋ ਜੀ, ਇਹ ਹੈਗੇ ਨੇ ਬਲੈਕ ਐਸਟਰਾਲੋਪ, ਛੋਟੇ ਛੋਟੇ ਹਨਾ। ਇਹ ਹੈਗੇ ਨੇ RIR ਜਿਹੜੇ ਤੇ ਵਾਈਟ ਜੇ ਦਿਸਦੇ ਨੇ।
ਹੂੰ।
ਚਲੋ ਹੁਣ ਮੈਂ ਪਾਵਾਂ ਦਾਣਾ ਪਾਣੀ, ਫੇਰ ਮਿਲਦੇ ਆ ਹਨਾ ਜੀ।
ਹਾਂਜੀ, ਆਹ ਦੇਖੋ ਜੀ, ਪਿਓਰ ਦੇਸੀ ਚੂਚੇ।
ਹਾਂ,
ਵੱਧ ਤੋਂ ਵੱਧ ਇਹਨਾਂ ਤੇ ਵੱਧ ਤੋਂ ਵੱਧ ਕੁਆਂਟੀਟੀ ਦੇ ਚੂਚੇ ਮਿਲਦੇ ਨੇ ਜੀ। ਇਹਨਾਂ ਦਾ ਪੇਜ ਵਿਜ਼ਿਟ ਕਰੋ, ਕਿੰਗ ਪੋਲਟਰੀ ਫਾਰਮ। ਹਰ ਤਰ੍ਹਾਂ ਦੇ ਚੂਚੇ, ਬਲੈਕ ਐਸਟਰਾਲੋਪ, ਦੇਸੀ RIR ਚੂਚੇ ਮਿਲਦੇ ਨੇ ਜੀ। ਆਲ ਬੁਕਿੰਗ ਡਿਲੀਵਰੀ ਫ੍ਰੀ ਹੈ ਜੀ।
ਅਸੀਂ ਵੀ ਇਹਨਾਂ ਲਵੋਂ ਚੂਚੇ ਲੈਣੇ ਆ ਜੀ।
Thank you ਪੁੱਤ, ਤੂੰ ਸਾਡੀ ਇੰਨੀ ਮਦਦ ਕਰਦਾ ਹੈ। ਕਿੰਨਾ ਪਿਆਰਾ ਬੱਚਾ। ਤੇ ਲਓ ਜੀ, ਬੱਚੇ ਨਾਲ ਗੱਲਾਂ ਕਰੀਏ ਹਨਾ, ਬਹੁਤ ਵਧੀਆ ਲੱਗਿਆ। ਦੇਖੋ, ਬੱਚੇ ਵੀ ਇੰਨਾ ਪਿਆਰ ਦਿੰਦੇ ਨੇ ਆਪਾਂ ਨੂੰ। ਤੇ ਵਧੀਆ ਨੇ ਤੇਰੇ ਪਹਿਲਾਂ ਵਾਲੇ ਚਿਕਸ?
ਹਾਂਜੀ।
ਅੱਜ ਇਹ ਦੋ ਲੈ ਕੇ ਗਿਆ ਹਨਾ, ਆਪਣੀ ਪਸੰਦ ਦੇ, ਜਿਹੜੇ ਇਹਨੂੰ ਵਧੀਆ ਲੱਗਦੇ ਸੀ, ਇਹਨੇ ਉਹੀ ਲਏ ਨੇ। ਆਪਾਂ ਬੱਚੇ ਨਾਲ ਹਨਾ ਅੱਜ ਵੀਡੀਓ ਸ਼ੂਟ ਕਰੀ ਆ ਤੇ ਇਹਨੇ ਆਪਣੇ ਆਪ ਹੀ ਬੋਲਿਆ ਆਪਦੇ ਮਨੋਂ ਹਨਾ।
ਹਾਂਜੀ।
ਜੋ ਕੁਛ ਇਹਨੂੰ ਚੰਗਾ ਲੱਗਿਆ ਹਨਾ, ਕਹਿੰਦਾ ਮੈਂ ਵੀਡੀਓ ਚ ਆਉਣਾ। ਇਹ ਮੇਰਾ ਚੈਨਲ ਦੇਖਦਾ ਆਪਣਾ ਆਹ ਵਾਲਾ, ਦੋਨੇ ਚੈਨਲ ਨੇ, ਗਰੇਵਾਲ ਪੋਲਟਰੀ ਕਿੰਗ ਚੈਨਲ ਦੇਖਦਾ ਹੁੰਦਾ?
ਹਾਂਜੀ, ਹਾਂਜੀ।
ਤੇ ਆਹ ਆਪਣਾ ਪੰਜਾਬ ਵਲੌਗਸ ਵਾਲਾ ਚੈਨਲ ਆ। ਤੇ ਬਹੁਤ ਪਿਆਰਾ ਬੱਚਾ ਹਨਾ। ਦੇਖੋ ਜੀ, ਕਾਮਯਾਬ ਹੋਣਾ ਹੁੰਦਾ ਹਨਾ, ਆਪਾਂ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ, ਬੱਚੇ ਦਾ ਅੰਦਰੋਂ ਰੁਝਾਨ ਚਾਹੀਦਾ ਕਿਸੇ ਪਾਸੇ, ਸਟੱਡੀ ਦੇ ਨਾਲ ਨਾਲ ਹਨਾ ਰੱਖਦਾ ਆਪਣੀ ਚਿਕਸ। ਇਹਨੂੰ ਉਹਦਾ ਸ਼ੌਂਕ ਹੈ। ਤੇ ਹਜੇ ਇਹਨੂੰ ਕਹਿੰਦੇ ਸੀ, ਕਹਿੰਦੇ ਵੱਡੇ ਹੋਏ ਲੈ ਜਾਓ, ਇਹ ਕਹਿੰਦਾ ਨਹੀਂ, ਮੈਂ ਆਪ ਪਾਲੂੰਗਾ, ਆਪ ਆਪਣੇ ਦੇਖੂੰਗਾ ਵੀ ਮਤਲਬ ਇਹਨਾਂ ਦੀ ਆਪ ਇਹ ਪ੍ਰੈਕਟੀਕਲ ਕਰੂਗਾ ਇਹਨਾਂ ਤੇ। ਤੇ ਇਹਦੇ ਅੰਕਲ ਇਹਨੂੰ ਕਹਿੰਦੇ ਸੀ, ਕਹਿੰਦੇ ਵੱਡੇ ਹੋਏ ਲੈ ਲਈਂ, ਕੋਈ ਗੱਲ ਨਹੀਂ। ਤੇ ਕਹਿੰਦਾ ਨਹੀਂ, ਮੈਂ ਆਪ ਪਾਲਣੇ ਨੇ। ਤੇ ਹੋਰ ਜੀ?
ਐਕਟਿਵ ਹੈ ਮੁੰਡਾ।
ਹਾਂ, ਹਾਂ, ਹਾਂ।
ਫਿਰ ਇਹਦਾ ਵੱਡਾ ਫਾਰਮ ਕਰਾਵਾਂਗੇ।
ਹਾਂ, ਹਾਂ। ਚਲੋ ਠੀਕ ਆ ਜੀ, ਹੁਣ ਕਰ ਲਈਏ ਕੰਮ ਧੰਦੇ ਹਨਾ ਬਾਕੀ। ਉਧਰ ਦਾਣਾ ਪਾਣੀ ਰੱਖਤਾ ਤੇ ਬੱਚੇ ਨੂੰ ਚੂਚੇ ਦੇ ਤੇ, ਹੁਣ ਦੇਖਦੇ ਆ। ਲਓ ਜੀ, ਹੁਣ ਕਰਨ ਲੱਗੇ ਸਬਜ਼ੀ ਤਿਆਰ, ਉਧਰੋਂ ਕੰਮ ਧੰਦਾ ਨਿਬੜ ਗਿਆ। ਅੱਜ ਬਣਾਉਣੇ ਨੇ ਭਰਵੇਂ ਕਰੇਲੇ ਤੇ ਨਾਲ ਮਿੱਸੀ ਤਪਲੇ ਦੀ ਦਾਲ, ਤੇ ਸਾਡੇ ਇਹ ਪਸੰਦ ਕਰਦੇ ਨੇ। ਬਸ ਕਰੇਲੇ ਵੀ ਮੈਂ ਛਿੱਲ ਕੇ ਇਹਨਾਂ ਨੂੰ ਸਾਰਾ ਆ ਵੀ ਵਿੱਚ ਹੀ ਪਾਉਣਾ ਤੇ ਵਿਚਲਾ ਵੀ ਇਹਨਾਂ ਦਾ ਮਟੀਰੀਅਲ ਵਿੱਚ ਪਾਉਣਾ ਹੁੰਦਾ ਤੇ ਗ੍ਰਾਈਂਡ ਕਰਕੇ ਸੁੱਕੇ ਸੁੱਕੇ ਫਿਰ ਕਈ ਦਿਨ ਨਹੀਂ ਖਰਾਬ ਹੁੰਦੇ, ਫਰਿੱਜ ਚ ਲਾ ਦਿੰਦੇ ਹੁੰਦੇ ਆ। ਤੇ ਨਾਲ ਹੁਣ ਮਿੱਸੀ ਦਾਲ ਬਣਾ ਲਾਂਗੇ। ਬਸ ਇਸ ਤਰ੍ਹਾਂ ਇਹਨਾਂ ਦਾ ਲਾ ਦਿੰਦੀ ਆ। ਜਿਹੜੇ ਉੱਪਰਲੇ ਛਿਲਕੇ ਨੇ ਇਹ ਵੀ ਸਾਰੇ ਵਿੱਚ ਹੀ ਜਾਣਗੇ। ਮੈਂ ਧੋ ਲਏ ਸੀ, ਧੋ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਸੁਕਾ ਲਿਆ ਤੇ ਕਰ ਲਾਂ ਜੀ ਤਿਆਰ, ਫਿਰ ਮਿਲਦੇ ਆ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਵੀ ਮਨਪਸੰਦ ਨੇ ਕਰੇਲੇ ਕਰਨ ਤੇ ਕਰੇਲੇ, ਭਿੰਡੀ, ਹਨਾ।
ਹੁਣ ਇਹਨਾਂ ਦੇ ਮਨਪਸੰਦ ਦੀ ਕੱਲ ਕੱਲ ਬਣਾਈ ਸੀਗੀ ਭਿੰਡੀ ਦੀ ਸਬਜ਼ੀ ਆਪਾਂ ਨੇ, ਤੇ ਅੱਜ ਹੁਣ ਕਰੇਲੇ ਤੇ ਮਿੱਸੀ ਦਾਲ ਬਣਾਵਾਂਗੇ ਨਾਲ। ਤੇ ਚਲੋ ਠੀਕ ਹੈ ਜੀ। ਚਲੋ ਜੀ, ਕਰੇਲੇ ਕਰੂਲੇ ਛਿੱਲ ਲਏ ਆਪਾਂ, ਕੱਟ ਲਏ ਤੇ ਆ ਬੀਜ ਵੀ ਵਿੱਚ ਪਾਉਂਗੀ। ਤੇ ਸੰਦੀਪ ਨੇ ਕਟਵਾਏ ਨੇ, ਮੇਰੇ ਨਾਲ ਹੈਲਪ ਕਰਵਾਈ ਆ। ਮੈਂ ਤਾਂ ਕਰਦ ਖਾ ਲਈ, ਹੱਥ ਤੇ ਕਰਦ ਮਰਵਾ ਲਈ। ਤੇ ਅੱਜ ਜਸਨੀਤ ਦੇਖੋ ਕਿਵੇਂ। ਬਸ ਹੁਣ ਮੈਂ ਇਹਨਾਂ ਨੂੰ ਲੂਣ ਲਾ ਕੇ ਧੁੱਪੇ ਧਰਦੀ ਆ, ਫੇਰ ਮਿਲਦੇ ਆ। ਉਧਰ ਵੀਰੇ ਆ ਗਏ ਹਨਾ, ਉਹ ਕਰਨ ਉਹਨਾਂ ਨੂੰ ਵੀ ਦੇਖਦੇ ਆ ਹੁਣ। ਚਲੋ, ਫੀਡ ਲੈ ਕੇ ਜਾਂਦੇ ਨੇ ਵੀਰੇ।
ਔਖਾ ਨਾ ਹੋ ਯਾਰ, ਮਗਰੋਂ ਢੂਈ, ਮਗਰੋਂ ਪਤਾ ਲੱਗਦਾ ਇਹ ਚੀਜ਼ਾਂ ਦਾ ਜਦੋਂ ਇੱਥੋਂ ਆ ਢੂਈ ਦੁਖਣ ਲੱਗ।
ਵੀਰੇ ਆਏ ਸੀਗੇ ਅੱਜ ਆਪਣੇ ਕੋਲੇ ਹਨਾ, ਪਹਿਲਾਂ ਚੂਚੇ ਲੈ ਕੇ ਗਏ ਸੀ, ਹੁਣ ਤੁਹਾਨੂੰ ਦੱਸਣਗੇ ਵੀ ਕਿਸ ਤਰ੍ਹਾਂ ਦਾ ਇਹਨਾਂ ਨੂੰ ਲੱਗਿਆ ਆਪਣਾ। ਦੱਸੋ ਵੀਰੇ।
ਹਾਂਜੀ, ਹਾਂਜੀ, ਬਹੁਤ ਵਧੀਆ ਜੀ। ਚੂਚੇ ਪਹਿਲਾਂ ਲੈ ਕੇ ਆਏ ਸੀ ਜੀ 12 ਆਪਣੇ ਮਾਰਚ ਨੂੰ ਜੀ, ਤੇ ਹਾਂ, ਇੱਕ ਮਹੀਨੇ ਤੋਂ ਉੱਪਰ ਹੋ ਗਿਆ ਜੀ। ਬਹੁਤ ਸੋਹਣੇ ਨੇ ਚੂਚੇ ਤਾਂ, ਸਾਰੇ ਸਹੀ ਨੇ ਜੀ।
ਕੋਈ ਵੀ ਪ੍ਰੋਬਲਮ ਆਈ
ਕੋਈ ਪ੍ਰੋਬਲਮ ਨਹੀਂ ਜੀ। ਜਦੋਂ ਵੀ ਫੋਨ ਕਰਦੇ ਆ ਵੀਰ ਜੀ ਨੂੰ, ਸਾਨੂੰ ਸਾਰਾ ਸਮਝਾਉਂਦੇ ਨੇ ਜੀ। ਅੱਜ ਅਸੀਂ ਫੀਡ ਲੈਣ ਆਏ ਜੀ ਇਹਨਾਂ ਦੀ।
ਠੀਕ ਹੈ ਜੀ, ਤੇ ਲੋੜ ਹੋਵੇ ਤੁਸੀਂ ਦੱਸ ਸਕਦੇ ਹੋ।
ਤੇ ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਫੋਨ ਕਰ ਲਓ ਤੁਸੀਂ, ਕਦੇ ਵੀ ਫੋਨ ਕਰੋਗੇ।
ਫੋਨ ਤਾਂ ਵਧੀਆ।
ਤੇ ਬਾਕੀ ਗੱਲ ਇਹ ਹੈ ਵੀ ਅਸੀਂ ਪਿਓਰ ਬਰੀਡ ਦਿੰਨੇ ਆ। ਬਰੀਡ ਪਿਓਰ ਹੁੰਦੀ ਹੈ ਤੇ ਤੰਦਰੁਸਤ। ਜਦੋਂ ਉਹਨੂੰ ਕੁਝ ਦਵਾਈਆਂ ਸਾਡੀਆਂ ਲਾਈਆਂ ਹੁੰਦੀਆਂ ਨੇ ਉਹਨੂੰ ਪਹਿਲਾਂ ਹੀ ਵੀ ਜਿਵੇਂ ਇਨਫੈਕਸ਼ਨ ਨਾ ਹੋਵੇ। ਵੱਡੀਆਂ ਗੱਲਾਂ ਇਹਨੂੰ ਇਨਫੈਕਸ਼ਨ ਹੋ ਜਾਂਦੀ ਹੈ, ਇਹੀ ਚੱਕਰ ਪੈਂਦੇ ਹੁੰਦੇ ਨੇ। ਉਹ ਜਦੋਂ ਪਹਿਲਾਂ ਆਪਾਂ ਇਹਨਾਂ ਨੂੰ ਲਾਈ ਹੁੰਦੀ ਹੈ ਨਾ ਤਾਕਤ ਦੀ ਦਵਾਈ, ਮਲਟੀਵਿਟਾਮਿਨ ਵਗੈਰਾ, ਇਸ ਪ੍ਰੋਬਲਮ ਹੀ ਨਹੀਂ ਆਉਂਦੀ।
ਵੀਰੇ, ਫੀਡ ਦਾ ਵੀ ਤੁਹਾਨੂੰ ਆਪਣਾ ਹੀ ਵਧੀਆ ਸਿਸਟਮ।
ਫੀਡ ਦਾ ਤੁਹਾਨੂੰ ਦੇਖੀ ਹੋਊ, ਫੀਡ ਇਸ ਰੇਟ ਤੇ ਕੋਈ ਨਹੀਂ ਦਿੰਦਾ ਵੀਰੇ, ਆਪਾਂ
ਇਹ ਤਾਂ ਹੈ ਹੀ, ਸਹੀ ਗੱਲ ਹੈ ਜੀ, ਬਹੁਤ ਵਧੀਆ ਜੀ। ਇਹ ਇਸ ਰੇਟ ਤੇ ਕੋਈ ਨਹੀਂ ਡੀਲਰ ਸਾਨੂੰ ਦੇ ਰਿਹਾ ਜੀ।
ਹਾਂਜੀ।
ਇਹ ਤਾਂ ਹੀ ਅਸੀਂ ਇਹਨਾਂ ਕੋਲੇ ਆਉਂਦੇ ਹਾਂ ਜੀ, ਵੀਰ ਜੀ ਕੋਲੇ। ਬਹੁਤ
ਬਾਕੀ ਇਹਨਾਂ ਨੂੰ ਪੈਣੀ ਵੀ ਇਹੀ ਹੈ ਚੂਚੇ ਨੂੰ, ਇਹ ਵੀ ਜਿਹੜੀ ਵੀ ਫੀਡ ਹੈ ਪੈਣੀ ਵੀ ਇਹੀ ਹੈ।
ਮੈਂ 6 ਦਿਨ ਦੇ ਬੱਚੇ ਲੈ ਕੇ ਗਿਆ ਸੀਗਾ ਜੀ ਅੱਜ, ਬਹੁਤ ਸੋਹਣੇ ਨੇ ਜੀ, ਸਾਰੇ ਠੀਕ ਠਾਕ ਪਲ ਗਏ ਜੀ।
ਠੀਕ ਹੈ।
95 ਚੂਚੇ ਲੈ ਕੇ ਗਏ ਸੀ ਅਸੀਂ।
ਠੀਕ ਹੈ ਵੀਰੇ, ਤੁਹਾਡੇ ਸਾਰੇ ਵਧੀਆ ਵੀਰੇ?
ਸਾਰੇ ਵਧੀਆ ਨੇ ਗੇ। ਇਕੱਠੇ ਆਏ ਸੀ ਅਸੀਂ ਚਾਰ।
ਹਾਂ ਹਾਂ ਵੀਰੇ।
ਬਾਕੀ ਇਹਨਾਂ ਨੇ ਆਂਡੇ ਦਾ ਜਿਹੜਾ ਟਾਈਮ
ਬਾਕੀ ਫੋਨ ਦੀ ਕੋਈ ਦਿੱਕਤ ਨਹੀਂ, ਬੈਕ ਕਾਲ ਵੀ ਕਰਦੇ ਨੇ, ਜੇ ਨਹੀਂ ਵੀ ਹੁੰਦਾ ਟਾਈਮ ਬੈਕ ਕਾਲ ਕਰਦੇ ਨੇ। ਅੱਜ ਵੀ ਕਰੀ ਜਾਂਦੇ ਨੇ।
ਹਾਂਜੀ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਵੀਰੇ। ਲਓ ਜੀ, ਤੁਹਾਨੂੰ ਮਿਲਾਤਾ ਹਨਾ, ਵੀਰੇ ਆਏ ਸੀਗੇ ਤੇ ਰੁੜਕੇ ਤੋਂ ਆਏ ਸੀ ਉਹ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਲਾ ਲਿਆ ਲੂਣ। ਹੁਣ ਮੈਂ ਇਹਨਾਂ ਨੂੰ ਧੁੱਪੇ ਰੱਖੂੰਗੀ ਤੇ ਫਿਰ ਧਰਦੇ ਆ ਦਾਲ। ਇਹਨਾਂ ਨੂੰ ਧੁੱਪੇ ਸੈੱਟ ਕਰਕੇ ਰੱਖਦੀ ਆ। ਠੀਕ ਹੈ ਜੀ। ਕਰੇਲੇ ਧਰਤੇ ਧੁੱਪੇ, ਹੁਣ ਧਰਦੀ ਆਪਾਂ ਹਾਰੇ ਚ ਦਾਲ। ਹਾਂ, ਦਾਲ ਮੈਂ ਪਹਿਲਾਂ ਭਿਉਂ ਕੇ ਧਰਤੀ ਸੀਗੀ, ਹੁਣ ਪਾ ਕੇ ਦੋ ਪਾਥੀਆਂ ਧਰ ਦਿੰਨੇ ਆ ਇਹਨੂੰ, ਬਣ ਜੂਗੀ। ਤੇ ਵਧੀਆ ਬਣਦੀ ਹੈ ਤਪਲੇ ਦੀ ਮਿੱਸੀ ਦਾਲ। ਹੁਣ ਤਾਂ ਅੱਗ ਵੀ ਜਦੀ ਫੜ ਲੈਂਦਾ ਹਾਰਾ ਤਾਂ। ਤੇ ਹੁਣ ਤਪਲਾ ਧਰ ਦਿੰਨੀ ਆ, ਪਾਥੀਆਂ ਸੈੱਟ ਜੇ ਕਰਕੇ ਪਾਤੀਆਂ, ਬਸ ਇਹ ਚੱਲ ਜੂਗਾ 2 ਕੁ ਮਿੰਟਾਂ ਚ।
ਕਾਲ ਕਰਤੀ ਆ।
ਤੇ ਦਾਲ ਮੇਰੀ ਭਿਉਂਤੀ ਪਈ ਸੀਗੀ ਪਹਿਲਾਂ ਦੀ, ਹੁਣ ਲੂਣ ਮਿਰਚ ਪਾ ਦਿੰਨੇ ਆ।
15 ਦਿਨ ਵਾਲੇ ਨੇ।
ਅੱਗ ਦਿਖਾ ਦੇ ਰਮੀਤ, ਦੇਖੋ ਪੂਰੀ ਭਖ ਗਈ ਅੱਗ ਆਪਣੀ ਨੇ ਉਹ ਆ।
ਬਸ ਜੇ ਬੁੱਕ ਕਰਾਉਣੇ ਨੇ।
ਤੇ ਹੁਣ ਬਸ ਇੰਨੇ ਮੈਂ ਕਰੇਲੇ ਤਿਆਰ ਕਰ ਲੂੰਗੀ, ਦਾਲ ਬਣ ਜੂ, ਫਿਰ ਦਾਲ ਨੂੰ ਤੜਕਾ ਲਾ ਦਾਂਗੇ।
15 ਦਿਨ ਵਾਲਾ ਵੀਰੇ ਪੈ ਜੂ 70।
ਦਾਲਾਂ ਨੇ ਇਹਦੇ ਵਿੱਚ ਮਿਕਸ ਕਰੀ ਹੋਈ ਆ।
ਵੈਸੇ ਤਾਂ ਉਹ ਵੀ ਅਸੀਂ ਜਿਹੜਾ ਤੁਹਾਨੂੰ ਦੱਸਿਆ 20 ਦਿਨ ਲਈ।
ਇਹਦੇ ਵਿੱਚ ਮਾਂਹ, ਛੋਲੇ, ਮੂੰਗੀ ਹਨਾ, ਸਾਰੀਆਂ ਦਾਲਾਂ ਨੇ। ਤੇ ਬਸ ਇੱਧਰਲਾ ਤਾਂ ਹੁਣ ਆਪਣਾ ਹੋ ਗਿਆ ਕੰਮ ਖਤਮ। ਚਲੋ ਠੀਕ ਹੈ ਜੀ, ਅਸੀਂ ਦਾਲ ਪਾ ਦਿੰਦੇ ਆ।
Okay okay.
ਦਾਲ ਪਾ ਦਿੰਦੇ ਆ ਜੀ ਬਸ। ਹਾਰੀ ਦੀ ਦਾਲ ਦਾ ਇਹ ਸੁੱਖ ਰਹਿੰਦਾ, ਬਸ ਹੁਣ ਕੱਢ ਕੇ ਤੜਕਾ ਲਾ ਦਾਂਗੇ ਫਿਰ। ਨਾਲੇ ਬਣਦੀ ਟੇਸਟੀ, ਨਾਲੇ ਹੈਲਦੀ ਹੁੰਦੀ ਆ ਹਨਾ। ਹਾਂਜੀ, ਬਸ ਆ ਗਈ। ਤੇ ਲਓ ਜੀ, ਦੇਖੋ ਕਿੰਨੀ ਸੋਹਣੀ ਅੱਗ ਭਖਦੀ ਹਾਰੇ 'ਚ। ਚਲੋ ਠੀਕ ਹੈ। ਜਿਹੜੀ ਆਪਣੀ ਦਾਲ ਆ ਰਿੱਝੀ ਜਾਂਦੀ ਆ, ਪੂਰੀ ਵਧੀਆ ਬਣ ਜੂ। ਹਾਰੇ 'ਚ ਜਿਹੜੀ ਆਪਣੀ ਦਾਲ ਆ ਉਹ ਰਿੱਝੀ ਜਾਂਦੀ ਆ। ਫਾਰਮ ਦਾ ਵੀ ਸਾਰਾ ਕੰਮ ਨਿਬੇੜਤਾ ਤੇ ਹੁਣ ਰਸੋਈ 'ਚ ਵੀ ਕੀ ਕੀ ਤਿਆਰੀ ਕਰ ਲਈ ਹੈ ਨਾ ਕਰੇਲੇ ਬਣਾਉਣ ਦੀ, ਮੈਂ ਤੁਹਾਨੂੰ ਉਹ ਵੀ ਸਾਰਾ ਦਿਖਾ ਦਿੰਨੀ ਆ। ਲਓ ਜੀ, ਇੱਧਰ ਆਪਾਂ ਸਰੋਂ ਦਾ ਤੇਲ ਲੈ ਲਿਆ ਕੁਛ ਨਾ, ਤੇਲ ਕੱਢਦਾ ਹਜੇ। ਤੇ ਕਰੇਲੇ ਸੀ ਸਾਰੇ ਹਨਾ ਧੁੱਪੇ ਲੂਣ ਲਾ ਕੇ ਰੱਖਤੇ ਸੀ, ਸਾਰਾ ਪਾਣੀ ਨਿਚੋੜਤਾ, ਉਹ ਜੂਸ ਆਪਾਂ ਪੀ ਲਿਆ।
ਤੇ ਉਸ ਤੋਂ ਬਿਨਾਂ ਟਮਾਟਰ ਜਿਹੜੇ ਕਰੇਲਿਆਂ ਦੇ ਵਿੱਚੋਂ ਬੀਜ ਨਿਕਲੇ ਸੀ ਤੇ ਉੱਪਰਲਾ ਛਿਲਕਾ ਸੀ ਸਾਰਾ, ਉਹ ਵੀ ਆਪਾਂ ਮਸਾਲੇ 'ਚ ਪਾਵਾਂਗੇ। ਪਿਆਜ਼ ਹੋ ਗਏ, ਲਸਣ ਹੋ ਗਈ, ਹਰੀ ਮਿਰਚ ਹੋ ਗਈ, ਹਨਾ। ਹੁਣ ਜਦੋਂ ਤੇਲ ਪੂਰਾ ਕੜ੍ਹ ਗਿਆ ਤਾਂ ਕਰੇਲਿਆਂ ਨੂੰ ਮੈਂ ਸਿਮ ਸਿਮ ਅੱਗ ਤੇ ਫਰਾਈ ਕਰੀ ਜਾਊਂ ਤੇ ਨਾਲੇ ਆ ਸਾਰਾ ਗ੍ਰਾਈਂਡ ਕਰਕੇ ਤੇ ਉਹਦਾ ਆਪਾਂ ਮਸਾਲਾ ਬਣਾ ਲਾਂਗੇ। ਜਿਹੜਾ ਤੇਲ ਐਕਸਟਰਾ ਲੱਗੂ ਹਨਾ ਕਰੇਲੇ ਕੱਢਣ ਤੋਂ ਬਾਅਦ, ਉਹ ਆਪਾਂ ਇੱਕ ਅਲੱਗ ਭਾਂਡੇ 'ਚ ਕੱਢ ਲਾਂਗੇ। ਬਸ ਸਿਰਫ ਓਨਾ ਕੁ ਜਿਹਦੇ ਵਿੱਚ ਮਸਾਲਾ ਭੁੱਜ ਜੇ, ਓਨਾ ਕੁ ਤੇਲ ਆਪਾਂ। ਇਸ ਤਰ੍ਹਾਂ ਦੇ ਆਪਣੇ ਕੰਮ ਧੰਦੇ ਨੇ ਹਨਾ। ਇੰਨੇ ਕਰੇਲੇ ਇੱਧਰ ਫਰਾਈ ਕਰ ਲਾਂਗੇ, ਮਸਾਲਾ ਵਗੈਰਾ ਤਿਆਰ ਕਰਕੇ ਹਨਾ ਇਹਨਾਂ ਨੂੰ ਭਰ ਦੂੰਗੀ। ਤੇ ਦਾਲ ਆਪਣੀ ਰਿੱਝੀ ਜਾਂਦੀ ਆ, ਫਿਰ ਦਾਲ ਦਾ ਤੜਕਾ ਰੈਡੀ ਕਰ ਲੂੰ, ਲਸਣ, ਪਿਆਜ਼, ਟਮਾਟਰ ਜੋ ਵੀ ਹੈਗਾ ਹਨਾ, ਉਹਨੂੰ ਤੜਕਾ ਲਾ ਦਾਂਗੇ ਤੇ ਨਾਲ ਰੋਟੀ ਬਣਾਵਾਂਗੇ ਕਣਕ ਦੀ। ਤੇ ਬਾਕੀ ਹਨਾ ਸੈਲਡ ਵਗੈਰਾ ਨਾਲ ਖੀਰਾ, ਜਿਵੇਂ ਹੋਰ ਗਰਮੀ 'ਚ ਤਾਂ ਆਪਾਂ ਹਨਾ ਸੈਲਡ ਜ਼ਰੂਰੀ ਲੈਂਦੇ ਆ ਤੇ ਸਰਦੀ 'ਚ ਹਜੇ ਸਰ ਜਾਂਦਾ ਹਨਾ। ਹੁਣ ਦਾਲਾਂ ਨਾਲ ਇਹਨਾਂ ਨਾਲ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ ਤੇ ਬਸ ਆਹੀ ਗਰਮੀ ਦਾ ਆਪਣਾ ਖਾਣ ਪੀਣ ਹੁੰਦਾ। ਤੇ ਦੇਖੋ ਜੀ, ਹੁਣ ਤੇਲ ਬਸ ਝੱਗ ਜੀ ਹੋ ਗਈ, ਪੱਕ ਜੂਗਾ ਤੇ ਇਹਨਾਂ ਨੂੰ ਮੈਂ ਗ੍ਰਾਈਂਡ ਕਰ ਲਾਂ। ਤੇ ਚਲੋ ਜੀ, ਹੱਸਦੇ ਰਹੋ, ਵੱਸਦੇ ਰਹੋ, ਖੁਸ਼ ਰਹੋ ਤੇ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਕੱਲ੍ਹ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ, ਹਨਾ। Bye bye.